ਚੌੜੇ ਬਾਜ਼ਾਰ ਦੀ ਸੇਲ ਜਿਵੇਂ ਆਹ ਦੇਖ ਸਕਦੇ ਹੋ, ਆਹ ਸ਼ਰਟਾਂ ਤੁਹਾਨੂੰ ਮਿਲ ਜਾਣਗੀਆਂ ਹਨਾ। ਲਓ ਜੀ, ਤੇ ਆਹ ਆ ਗਿਆ ਅੱਗੇ ਕੋਟੀਆਂ। ਕੀ ਰੇਟ ਆ ਬਾਈ ਕੋਟੀ? 250 ਰੁਪਏ। ਲਓ ਜੀ, ਜਿਵੇਂ ਡਰੈਸਾਂ, ਲਹਿੰਗੇ ਹਨਾ। ਲਓ ਜੀ, ਤੇ ਆਹ ਬਾਸਕਟ ਬਲੇਜ਼ਰਾਂ, ਕੋਟ ਪੈਂਟਾਂ ਹਨਾ। ਲਓ ਵੀ, ਲਓ ਵੀ 15-1500 ਨੂੰ ਚੱਕੋ।
1500 ਰੁਪਏ ਵੀਰ ਜੀ ਕੋਟ ਪੈਂਟ।
ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਲੁਧਿਆਣੇ ਦੇ। ਅੱਜ ਤੁਹਾਨੂੰ ਸ਼ਹਿਰ ਲੁਧਿਆਣੇ ਦੇ ਆਪਾਂ ਕੱਪੜਿਆਂ ਦੀ ਬਹੁਤ ਵੱਡੀ ਮਾਰਕੀਟ ਦਿਖਾਵਾਂਗੇ। ਤੁਹਾਨੂੰ ਬਹੁਤ ਸਸਤਾ ਇੱਥੋਂ ਕੱਪੜਾ ਮਿਲ ਜੂਗਾ। ਸੋ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਕਰਦੇ ਹਾਂ ਜੀ ਅੱਜ ਦੀ ਵੀਡੀਓ ਆਪਾਂ ਸਟਾਰਟ।
ਉਹ ਵੀ ਤੁਹਾਨੂੰ ਅੱਜ ਲੁਧਿਆਣੇ ਦੀ ਆਪਾਂ ਸੇਲ ਦਿਖਾਉਨੇ ਆ, ਚੌੜੇ ਬਾਜ਼ਾਰ ਦੀ ਸੇਲ। ਜਿਵੇਂ ਆਹ ਦੇਖ ਸਕਦੇ ਹੋ, ਆਹ ਸ਼ਰਟਾਂ ਤੁਹਾਨੂੰ ਮਿਲ ਜਾਣਗੀਆਂ ਹਨਾ। ਲਓ ਜੀ, ਤੇ ਆਹ ਆ ਗਿਆ ਅੱਗੇ ਕੋਟੀਆਂ। ਕੀ ਰੇਟ ਆ ਬਾਈ ਕੋਟੀ? 250 ਰੁਪਏ। ਲਓ ਜੀ, ਤੇ ਤੁਹਾਨੂੰ ਦਿਖਾਉਣੇ ਆ ਸੇਲ। ਕਿੰਨੇ ਦੇ ਬਾਈ ਸ਼ਰਟ? 350। ਲਓ ਵੀ 350। ਤੇ ਅੱਗੇ ਚੱਲਦੇ, ਅੱਗੇ ਲੋਅਰਾਂ ਆ ਗਈਆਂ ਜਿਵੇਂ ਹਨਾ। ਆਹ ਦੇਖੋ, ਆਹ ਲੋਅਰਾਂ ਪਈਆਂ ਨੇ ਗਰਮ। ਤੇ ਅੱਗੇ ਆਹ ਦੇਖੋ ਸੇਲ 250 ਰੁਪਏ, 250 ਰੁਪਏ ਬਾਈ। ਲਓ ਵੀ 250 ਰੁਪਏ ਸੇਲ ਆ। ਕੀ ਰੇਟ ਆ ਬਾਈ ਜੀ? 250 ਰੁਪਏ। ਲਓ ਜੀ, ਤੇ ਆਹ ਲਹਿੰਗੇ ਪਏ ਨੇ ਹਨਾ। ਬਾਕੀ ਕੋਟ, ਜਾਕਟਾਂ, ਬਹੁਤ ਇਕੱਠ ਹੈ ਮਾਰਕੀਟ ਵਿੱਚ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਆਹ ਮੋਬਾਈਲਾਂ ਦਾ ਵੀ ਤੁਹਾਨੂੰ ਮਿਲ ਜੂ। ਬਾਕੀ ਲਓ ਵੀ 100, ਕਿੰਨੇ 100 ਦੀਆਂ? 9 ਜੋੜੇ, 100 ਦੇ 9 ਜੋੜੇ। ਤੇ ਆਹ ਜੁੱਤੀਆਂ ਦੀ ਦੁਕਾਨਾਂ। ਲਓ ਜੀ, ਤੇ ਆਹ ਆ ਗਈਆਂ ਅੱਗੇ ਕੋਟੀਆਂ ਤੇ ਪੈਂਟਾਂ ਜੀਨ ਦੀਆਂ ਹਨਾ। ਬਾਕੀ ਆਹ ਦੇਖੋ ਸ਼ਰਟਾਂ ਤੇ ਆਹ ਦੇਖੋ ਲੋਅਰਾਂ। ਲਓ ਜੀ, ਤੇ ਅੱਗੇ ਦੇਖੋ ਜਿਵੇਂ ਡਰੈਸਾਂ, ਲਹਿੰਗੇ ਹਨਾ। ਲਓ ਜੀ, ਤੇ ਬਾਕੀ ਆਹ ਦੇਖੋ ਜਿਵੇਂ ਆਹ ਪਈਆਂ ਨੇ।
ਜੀਨ ਟੌਪ ਲੈਣੇ, ਕੁਰਤੇ ਲੈਣੇ, ਰੈਡੀਮੇਡ ਸੂਟ ਲੈਣੇ।
ਲਓ ਵੀ, ਤੇ ਆ ਬੱਚਿਆਂ ਦੇ ਆ ਗਏ ਹਨਾ। ਤੇ ਆ ਅੱਗੇ ਕੰਬਲ ਆ ਗਏ।
ਕੰਬਲ, ਬੈੱਡ ਸ਼ੀਟ, ਕੰਬਲ, ਬੈੱਡ ਸ਼ੀਟ, ਕੰਬਲ।
ਤੇ ਜਿਵੇਂ ਆਹ ਲੱਗੀ ਆ ਸੇਲ 200 ਰੁਪਏ ਸ਼ਰਟ ਆ ਨਾ, 200 ਰੁਪਏ। ਜਿਵੇਂ ਆਹ ਦੇਖੋ ਇੱਧਰ 350, 200 ਹਨਾ। ਲਓ ਵੀ, ਆਹ ਪਈਆਂ ਨੇ ਸ਼ਰਟਾਂ। ਕੀ ਰੇਟ ਆ ਬਾਈ? 350। ਲਓ ਵੀ 350 ਰੁਪਏ। ਤੇ ਆਹ 200 ਆ ਗਈ ਅੱਗੇ। ਤੇ ਲੇਡੀ ਜੀ ਪਰਸ ਤੁਹਾਨੂੰ ਦਿਖਾ ਦਿੰਦੇ ਆ ਹਨਾ। ਲਓ ਵੀ, ਕੀ ਰੇਟ ਆ ਬਾਈ ਜੀ?
250 ਦੀ ਸੇਲ ਹੈ, ਜਿਹੜਾ ਮਰਜ਼ੀ ਲੈ ਲਓ।
ਲਓ ਵੀ 250 ਦੀ ਸੇਲ ਆ, ਬਾਈ ਕਹਿੰਦਾ ਜਿਹੜਾ ਮਰਜ਼ੀ ਲੈ ਜਿਓ। ਲਓ ਜੀ, ਤੇ ਆਹ ਜਿਹੜਾ ਕਹੋਗੇ ਉਹੀ ਲਾ ਦੂਗਾ, 250 ਰੁਪਏ ਸੇਲ।
ਸਾਰੇ ਲੱਗੇ ਹੋਏ ਆ, ਜਿਹੜਾ ਕਹੋਗੇ ਲਾ ਦਿਆਂਗੇ।
ਲਓ ਵੀ ਆ ਬੈਗ ਆ ਗਏ ਅੱਗੇ ਹਨਾ। ਤੇ ਬਾਕੀ ਲੋਅਰਾਂ ਦੇਖੋ ਨਾ। ਲਓ ਵੀ, ਬਾਕੀ ਆਹ ਦੇਖੋ ਇੱਧਰ ਹਨਾ। ਤੇ ਆਹ ਦੇ ਇੱਧਰ। ਲਓ ਵੀ, ਤੇ ਜੁੱਤੀਆਂ ਤੇ ਇਕੱਠ ਬਹੁਤ ਆ ਜੀ ਸੇਲ ਦੇ ਵਿੱਚ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਲੋਰਾਂ ਆ ਗਈਆਂ ਜਿਵੇਂ, ਤੇ ਆਹ 400 ਰੁਪਈਏ, ਆਹ 400 ਰੁਪਈਏ।
ਗਰਮ ਪਜਾਮਾ 250।
ਲਓ ਵੀ 400 ਰੁਪਈਏ। ਆਹ ਬਈ ਆ 400 ਰੁਪਈਏ ਹਨਾ। ਲਓ ਵੀ 400 ਰੁਪਈਏ। ਤੇ ਆਹ ਲੋਰਾਂ
400, 400, 400, 300, 300, 300।
ਤੇ ਲਓ ਵੀ ਹਾਕਾ ਮਾਰਦੇ ਬਾਈ ਹੁਣੀ ਤਾਂ 300, 300, 400 ਆਏ। ਬਾਕੀ ਆਹ ਆ ਗਏ 100 ਲੱਗੇ। ਲਓ ਵੀ ਆਹ 100 ਆ ਗਏ। ਕੀ ਰੇਟ ਆ ਬਾਈ ਜੀ? 150 ਰੁਪਈਏ। ਲਓ ਜੀ ਆਹ ਕੋਟੀਆਂ ਆ ਗਈਆਂ ਅੱਗੇ ਹਨਾ, ਆਹ ਸ਼ਰਟਾਂ ਤੇ ਉਹੀ ਮਤਲਬ ਵੀ 200, 300, 400 ਨਾ, ਇੰਨੇ ਕੇ ਅਕੋਰਡਿੰਗ ਤੁਹਾਨੂੰ ਮਿਲ ਜੂਗਾ। ਤੇ ਆਹ ਬਾਸਕਟ ਬਲੇਜ਼ਰਾਂ, ਕੋਟ ਪੈਂਟਾਂ ਹਨਾ। ਲਓ ਵੀ, ਲਓ ਵੀ 1500-1500 ਨੂੰ ਚੱਕੋ।
1500 ਰੁਪਏ ਵੀਰ ਜੀ ਕੋਟ ਪੈਂਟ। ਆਇਓ ਕੋਟ ਪੈਂਟ 15 1500।
ਲਓ ਵੀ ਤੇ ਆਹ ਆ ਗਈਆਂ ਕੋਟੀਆਂ ਅੱਗੇ ਲੇਡੀਜ਼ ਹਨਾ। ਕੀ ਰੇਟ ਆ ਜੀ? 250 ਰੁਪਈਏ। ਲਓ ਵੀ 250 ਰੁਪਈਏ। ਆਹ ਦੇਖੋ ਸਾਰੀ ਇੱਧਰ। ਆਹ ਕੀ ਰੇਟ ਆ ਬਾਈ? ਕੀ ਰੇਟ ਆ? 250। ਲਓ ਜੀ 250 ਰੁਪਈਏ। ਬਾਕੀ ਆਹ ਦੇਖੋ ਅੱਗੇ ਹੈ ਨਾ, ਕੀ ਰੇਟ ਆ ਬਾਈ? 250। ਲਓ ਜੀ। ਤੇ ਅੱਗੇ ਆ ਗਈਆਂ ਜੀ ਫੁਲਕਾਰੀਆਂ, ਜਿਵੇਂ ਆਹ ਦੇਖੋ ਨਾ। ਲਓ ਵੀ ਫੁਲਕਾਰੀਆਂ। ਤੇ ਆ ਗਿਆ ਭਾਂਡੇ ਕੋ। ਲਓ ਵੀ, ਲਓ ਵੀ ਆਹ 100 ਆ ਗਏ। ਕੀ ਰੇਟ ਆ ਬਾਈ? ਹੈ 250 ਰੁਪਏ। ਲਓ ਵੀ ਖੋਲ ਕੇ ਦਿਖਾਈ ਮਾੜਾ ਜਿਹਾ। ਲਓ ਵੀ ਆਹ 100 250 ਰੁਪਏ ਦਾ ਲੁਧਿਆਣੇ ਸੇਲ ਚੋਂ। ਤੇ ਅੱਗੇ ਆ ਗਈਆਂ ਸਾੜੀਆਂ। ਲਓ ਵੀ ਸਾੜੀਆਂ ਦੇਖ ਲਓ। ਤੇ ਜੀਨ ਦੀਆਂ ਪੈਂਟਾਂ ਆ ਗਈਆਂ ਨਾ। ਅੱਗੇ ਕੋਟ ਪੈਂਟ ਆ ਗਏ, ਜਿਵੇਂ ਕੋਟ ਪੈਂਟ, ਸ਼ੇਰਵਾਨੀਆਂ। ਲਓ ਵੀ ਆਹ ਆ ਗਏ ਸੂਟ। ਲਓ ਵੀ ਸੂਟ 350 ਰੁਪਏ। ਤੇ ਆਹ ਕੋਟੀਆਂ ਆ ਗਈਆਂ ਅੱਗੇ ਹਨਾ। ਲਓ ਵੀ, ਲਓ ਵੀ ਕੀ ਰੇਟ ਆ?
ਕੋਟੀਆਂ ਵੀ ਦੇ ਲਓ।
ਕੀ ਰੇਟ ਆ?
350।
350। ਲਓ ਵੀ 350। ਆ ਬਾਈ ਦਿਖਾ ਦਿੰਦਾ ਆਪਾਂ ਨੂੰ ਖੋਲ ਕੇ। ਲਓ ਜੀ 350। ਤੇ ਬਾਕੀ ਦੇਖੋ ਕਿੰਨਾ ਇਕੱਠ ਆ ਨਾ, ਗਾਹ ਪੈਂਦਾ ਪੂਰਾ। ਲਓ ਵੀ
2000 ਰੁਪਏ ਦਾ ਕੋਟ ਪੈਂਟ 3 ਪੀਸ
ਠੀਕ ਆ ਜੀ, 2000 ਦਾ ਬਾਈ ਕਹਿੰਦਾ ਵੀ 3 ਪੀਸ। ਲਓ ਵੀ ਓਕੇ ਜੀ।
ਫਿਟਿੰਗ ਕਰਾ ਕੇ।
ਤੇ ਆ ਗਿਆ 350 ਸੂਟ। ਲਓ ਵੀ ਓਕੇ ਜੀ, ਓਕੇ।
150 ਦਾ ਸੂਟ ਹੈ ਵੈਲਵਟ ਦਾ ਗਰਮ, ਰੰਗ ਸਾਰੇ ਮਿਲ ਜਾਣਗੇ, ਕਾਟਨ ਦਾ ਵੀ ਹੈਗਾ।
ਲਓ ਵੀ ਠੀਕ ਆ ਜੀ। ਲਓ ਵੀ
ਅਕਾਲ ਕਲੈਕਸ਼ਨ।
ਓਕੇ ਜੀ। ਲਓ ਵੀ ਆਹ ਦੇਖੋ ਇੱਧਰ ਕੋਟੀਆਂ। ਚੱਲਦੇ ਆ ਅੱਗੇ। ਤੇ ਆਹ ਆ ਗਏ ਕੋਟ। ਲਓ ਵੀ ਐਵੇਂ ਦੇ ਕੋਟ। ਕੀ ਰੇਟ ਆ ਬਾਈ ਇਹਦਾ? ਲਓ ਵੀ 600 ਰੁਪਏ।
ਖੜ ਜਾ, ਪਾ ਕੇ ਦੇਖੀਏ।
ਲਓ ਵੀ ਤੇ ਲਓ ਜੀ, ਤੇ ਆਹ ਦੇਖੋ ਅੱਗੇ ਵੀ। ਲਓ ਜੀ, ਤੇ ਅੱਗੇ ਆ ਗਈਆਂ ਕੋਟੀਆਂ ਜਿਵੇਂ ਹਨਾ। ਲਓ ਜੀ, 250, 250, 250 ਦਾ। ਲਓ ਵੀ 250, ਆਹ 250। ਲਓ ਵੀ, ਲਓ ਜੀ 300-300 ਰੁਪਏ ਤੁਹਾਨੂੰ ਆਹ ਕਲੈਕਸ਼ਨ ਮਿਲ ਜੂ ਸਾਰੀ ਸਿਆਲਾਂ ਦੀ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਤੇ 150 ਰੁਪਏ। ਲਓ ਵੀ ਅੱਗੇ ਬੈਗ ਵਗੈਰਾ ਆ ਗਏ ਹਨਾ। ਤੇ ਲਓ ਵੀ ਪਰਸਾਂ ਦੀ ਸੇਲ ਆ ਗਈ। ਲਓ ਵੀ ਪਰਸਾਂ ਦੀ ਸੇਲ ਆ ਗਈ। ਤੇ ਐਵੇਂ ਦੇ ਸਾਰੇ ਪਰਸ ਤੁਸੀਂ ਦੇਖ ਸਕਦੇ ਹੋ। ਕੀ ਰੇਟ ਆ ਬਾਈ ਜੀ ਪਰਸ ਦਾ? ਬ੍ਰਦਰ ਕਿਆ ਪ੍ਰਾਈਸ ਹੈ? 200 ਰੁਪਏ। ਲਓ ਵੀ 200 ਰੁਪਏ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ 200 ਰੁਪਏ। ਤੇ ਬਹੁਤ ਸਾਰੀ ਕਲੈਕਸ਼ਨ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਤੇ ਆਹ ਲਓ ਜੀ, ਤੇ ਆਹ ਦੇਖੋ ਸਾਰੀ ਇੱਧਰ ਬੈਗ ਵਗੈਰਾ ਹੈ ਨਾ। ਚੱਲਦੇ ਆ ਅੱਗੇ। ਤੇ ਆਹ ਲੋਅਰਾਂ ਆ ਗਈਆਂ ਅੱਗੇ। ਕੀ ਰੇਟ ਆ ਜੀ? 150। ਲਓ ਵੀ ਲੋ 150 ਰੁਪਏ। ਤੇ ਅੱਗੇ ਆ ਗਈਆਂ ਫੁਲਕਾਰੀਆਂ। ਲਓ ਵੀ ਫੁਲਕਾਰੀ ਆ ਗਈ ਜਿਵੇਂ, ਬਾਕੀ ਡਰੈਸ ਵਗੈਰਾ ਹਨਾ। ਤੇ ਆ ਬੱਚਿਆਂ ਦੇ ਕੱਪੜੇ ਆ ਗਏ ਜਿਵੇਂ ਹਨਾ। ਲਓ ਵੀ, ਤੇ ਆਹ ਆ ਗਈਆਂ। ਲਓ ਵੀ
250, 250, 250, 250 ਆਜੋ।
250-250 ਰੁਪਏ। ਤੇ ਜੀਨ ਦੀਆਂ ਪੈਂਟਾਂ, ਬਾਕੀ ਸ਼ਾਲ ਆ ਗਏ। ਲਓ ਵੀ ਆਹ ਸ਼ਾਲ ਆ ਗਏ ਅੱਗੇ ਜਿਵੇਂ। ਤੇ ਆਹ ਸੂਟ ਦੇਖੋ ਹਨਾ, 350 ਹੀ ਪ੍ਰਾਈਜ਼ ਆ। ਤੇ ਆਹ ਆ ਗਈ ਅੱਗੇ ਹੋਰ ਕਲੈਕਸ਼ਨ ਸਿਆਲਾਂ ਦੀ। ਲਓ ਜੀ, ਕਿਆ ਪ੍ਰਾਈਜ਼ ਹੈ ਜੀ? 250 ਜੀ, 250 ਰੁਪਏ। ਲਓ
ਚੰਟਾ ਪੰਡਾ ਕਿਹਦੀ ਆ ਗਈ ਭਾਜੀ?
ਲਓ ਵੀ ਜਰਾਬਾਂ ਵਗੈਰਾ ਆ ਗਈਆਂ। ਤੇ ਚੱਲਦੇ ਹਾਂ ਅੱਗੇ, ਹੋਰ ਦਿਖਾਉਂਦੇ ਹਾਂ ਤੁਹਾਨੂੰ। ਕਾਫੀ ਵੱਡੀ ਸੇਲ ਆ। ਤੇ ਜਿਵੇਂ ਆਹ ਆ ਗਏ ਸੂਟ 350 ਰੁਪਏ ਹਨਾ। ਲਓ ਵੀ 350। ਤੇ ਉਹ ਲਿਖਿਆ ਵੀ ਆ 350। ਕੋਟੀਆਂ ਆ ਗਈਆਂ ਅੱਗੇ। ਲਓ ਵੀ, ਤੇ ਆਹ ਦੇਖੋ ਇੱਧਰ ਕੋਟੀਆਂ ਆ ਗਈਆਂ। ਲਓ ਵੀ ਆਹ ਕੋਟੀਆਂ 350 ਰੁਪਏ। 350 ਬਾਈ। ਲਓ ਵੀ 350 ਰੁਪਏ। ਲਓ ਜੀ, ਤੇ ਆਹ ਦੇਖੋ ਤੇ ਅੱਗੇ ਚੱਲਦੇ ਆ। ਤੇ ਆਹ ਆ ਗਈਆਂ ਸ਼ਰਟਾਂ ਅੱਗੇ ਹਨਾ। ਲਓ ਵੀ ਸ਼ਰਟਾਂ ਆ ਗਈਆਂ ਜਿਵੇਂ, ਤੇ ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਲਓ ਵੀ ਅੱਗੇ ਆ ਗਿਆ ਜਾਕਟਾਂ 300-300 ਰੁਪਏ ਨੂੰ ਨਾ। ਤੇ 300-300 ਰੁਪਏ ਨੂੰ ਤੁਹਾਨੂੰ ਜਾਕਟਾਂ ਮਿਲ ਜਾਣਗੀਆਂ ਆ ਸਾਰੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਅੱਗੇ ਚੱਲਦੇ ਆ। ਬਾਕੀ ਦੇਖੋ ਵੀ ਕਿੰਨਾ ਇਕੱਠ ਆ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਆਹ ਆ ਗਈਆਂ ਜਾਕਟਾਂ ਅੱਗੇ। ਲਓ ਵੀ ਆਹ ਦੇਖੋ ਜਿਵੇਂ ਜਾਕਟਾਂ ਹਨਾ। ਲਓ ਜੀ, ਤੇ ਕੀ ਰੇਟ ਆ ਬਾਈ? ਕਿਆ ਪ੍ਰਾਈਸ ਹੈ? 300 ਰੁਪਏ। ਲਓ ਜੀ, ਤੇ ਅੱਗੇ ਦੇਖੋ, ਤੇ ਆਹ ਪਈਆਂ ਨੇ ਜਾਕਟਾਂ। ਲਓ ਵੀ 300-300 ਰੁਪਏ ਜਾਕਟਾਂ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਤੇ ਅੱਗੇ ਚੱਲਦੇ ਹਾਂ, ਹੋਰ ਦਿਖਾਉਂਦੇ ਆ ਤੁਹਾਨੂੰ। ਲਓ ਤੇ ਆਹ ਲਓ ਵੀ ਸਾਰੀ ਕਲੈਕਸ਼ਨ ਤੁਸੀਂ ਦੇਖ ਸਕਦੇ ਹੋ ਨਾ ਜਿਵੇਂ।
ਪੈਂਟਾਂ ਸ਼ਰਟਾਂ ਪੈਂਟਾਂ ਸ਼ਰਟਾਂ, ਕੋਟ ਪੈਂਟ, ਕੋਟ ਪੈਂਟ, ਦੋ 500 ਦੀਆਂ ਪੈਂਟਾਂ।
ਲਓ ਵੀ,
ਲਓ ਵੀ ਅੱਗੇ ਵੀ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਜਿਹੜੀ ਦੇਖਣ ਨੂੰ ਮਿਲ ਜੂ, ਜਿਵੇਂ ਤੁਸੀਂ ਆਹ ਕੋਟ ਦੇਖ ਸਕਦੇ ਹੋ ਨਾ। ਤੇ ਸਰਦੀਆਂ ਦਾ ਬਹੁਤ ਸਾਰਾ ਕੱਪੜਾ ਤੁਹਾਨੂੰ ਇਹ ਬਾਜ਼ਾਰ 'ਚੋਂ ਮਿਲ ਜੂ। ਤੇ ਬਹੁਤ ਵੱਡੀ ਮਾਰਕੀਟ ਆ ਸ਼ਹਿਰ ਲੁਧਿਆਣੇ ਦੀ, ਚੌੜਾ ਬਾਜ਼ਾਰ। ਤੁਸੀਂ ਆਰਾਮ ਨਾਲ ਮਾਰਕੀਟ ਵਿੱਚ ਪਹੁੰਚ ਸਕਦੇ ਹੋ। ਤੁਸੀਂ ਚੌੜਾ ਬਾਜ਼ਾਰ ਜਾਂ ਘੰਟਾ ਘਰ ਦੀ ਲੋਕੇਸ਼ਨ ਭਰ ਕੇ ਮਾਰਕੀਟ ਵਿੱਚ ਪਹੁੰਚ ਸਕਦੇ ਹੋ। ਤੁਸੀਂ ਗੂਗਲ ਮੈਪ 'ਤੇ ਵੀ ਆਸਾਨੀ ਨਾਲ ਮਾਰਕੀਟ 'ਚ ਪਹੁੰਚ ਸਕਦੇ ਹੋ। ਬਾਕੀ ਤੁਸੀਂ ਦੁਕਾਨਾਂ ਦੇਖ ਸਕਦੇ ਹੋ ਨਾ, ਐਵੇਂ ਇੱਥੇ ਹਰੇਕ ਐਤਵਾਰ ਨੂੰ ਜਿਹੜੀ ਬਹੁਤ ਵੱਡੀ ਉਹ ਸੇਲ ਵੀ ਲੱਗਦੀ ਹੈ ਬਾਹਰ ਐਵੇਂ ਦੁਕਾਨਾਂ ਦੀ। ਬਾਕੀ ਤੁਹਾਨੂੰ ਇੱਥੇ ਤਾਂ ਬਹੁਤ ਸਾਰਾ ਕੱਪੜਾ ਮਿਲ ਜੂ, ਤੁਸੀਂ ਕਿਸੇ ਵੀ ਦਿਨ ਜਾ ਕੇ ਇੱਥੋਂ ਕੱਪੜਾ ਲੈ ਸਕਦੇ ਹੋ। ਬਾਕੀ ਅੱਗੇ ਤੁਹਾਨੂੰ ਹੋਰ ਆਪਾਂ ਕਲੈਕਸ਼ਨ ਦਿਖਾਉਂਦੇ ਹਾਂ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ, ਲਾਈਕ ਸ਼ੇਅਰ ਤੇ ਆਪਾਂ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ। ਬਾਕੀ Insatagram 'ਤੇ ਵੀ facebook 'ਤੇ ਵੀ ਆਪਾਂ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਆਹ ਕੋਟੀਆਂ ਦੇਖੋ ਨਾ, ਜਿਵੇਂ ਮੈਂ ਤੁਹਾਨੂੰ ਪ੍ਰਾਈਜ਼ ਪਹਿਲਾਂ ਦੱਸਤੇ ਵੀ ਇੰਨੇ ਕੁ ਪ੍ਰਾਈਜ਼ ਤੱਕ ਤੁਹਾਨੂੰ ਇੱਥੇ ਮਿਲ ਜੂਗੀ, ਤਕਰੀਬਨ ਥੋੜ੍ਹਾ ਬਹੁਤਾ ਹੀ ਫਰਕ ਹੁੰਦਾ। ਤੇ ਚੱਲਦੇ ਹਾਂ ਅੱਗੇ, ਹੋਰ ਦਿਖਾਉਂਦੇ ਹਾਂ ਤੁਹਾਨੂੰ। ਲਓ ਵੀ ਅੱਗੇ ਆ ਗਈਆਂ ਲੋਅਰਾਂ ਹਨਾ, ਗਰਮ ਲੋਅਰਾਂ ਜਿਵੇਂ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਸਾਰੀਆਂ। ਤੇ ਆ ਕੁਝ ਬੱਚਿਆਂ ਦੇ ਕੱਪੜੇ ਆ ਗਏ ਹਨਾ। ਲਓ ਵੀ ਐਵੇਂ ਦੀ ਸਾਰੀ ਤੁਹਾਨੂੰ ਕਲੈਕਸ਼ਨ ਆ ਜਿਹੜੀ ਇਹ ਬਾਜ਼ਾਰ 'ਚ ਦੇਖਣ ਨੂੰ ਮਿਲ ਜੂਗੀ, ਜਿਵੇਂ ਤੁਸੀਂ ਦੇਖ ਸਕਦੇ ਹੋ ਹਨਾ। ਤੇ ਆਹ ਆ ਗਿਆ ਅੱਗੇ ਕੁਝ। ਤੇ ਬਾਕੀ ਹੋਰ ਚੱਲਦੇ ਹਾਂ ਅੱਗੇ, ਹੋਰ ਦਿਖਾਉਂਦੇ ਹਾਂ। ਬਹੁਤ ਬਹੁਤ ਸਾਰਾ ਕੱਪੜਾ ਹੁੰਦਾ ਤੇ ਤੁਸੀਂ ਜਾਣੀ ਆ ਕੇ ਦੇਖ ਕੇ ਲੈ ਸਕਦੇ ਹੋ ਕੱਪੜਾ। ਜਿਵੇਂ ਆਹ ਸਾਰੇ ਅੱਗੇ ਦੁਕਾਨਾਂ ਹੈਗੀਆਂ ਨੇ ਹਨਾ। ਬਾਕੀ ਆਹ ਦੇਖੋ ਰੇਹੜੀਆਂ ਵਾਲੇ ਵੀ ਬਹੁਤ ਤੁਹਾਨੂੰ ਮਿਲ ਜਾਣਗੇ। ਬਾਕੀ ਉੱਦਾਂ ਵੀ ਕੱਪੜਾ ਤੁਹਾਨੂੰ ਬਹੁਤ ਮਿਲ ਜੂ। ਤੇ ਇਹ ਮਾਰਕੀਟ 'ਚ ਹਮੇਸ਼ਾ ਇੰਨਾ ਹੀ ਇਕੱਠ ਹੁੰਦਾ। ਮੰਨ ਲਓ ਤੁਸੀਂ ਕਿਸੇ ਵੀ ਦਿਨ ਚਲੇ ਜਾਓਗੇ ਤਾਂ ਜ਼ਿਆਦਾਤਰ ਐਤਵਾਰ ਨੂੰ ਜ਼ਿਆਦਾ ਹੁੰਦਾ, ਬਾਕੀ ਹੋਰ ਦਿਨ ਵੀ ਇਕੱਠ ਇੰਨਾ ਹੀ ਹੁੰਦਾ, ਕਿਉਂਕਿ ਇਹ ਮਾਰਕੀਟ ਡੇਲੀ ਲੱਗਦੀ ਆ ਅਤੇ ਡੇਲੀ ਤੁਹਾਨੂੰ ਇੱਥੇ ਐਵੇਂ ਕੱਪੜਾ ਮਿਲੂਗਾ। ਜਿਵੇਂ ਹੁਣ ਸਰਦੀਆਂ ਦਾ ਸਰਦੀਆਂ ਦਾ ਕੱਪੜਾ, ਜਦੋਂ ਗਰਮੀ ਆ ਗਈ ਗਰਮੀਆਂ ਦਾ ਕੱਪੜਾ ਹੈ ਨਾ, ਐਵੇਂ ਸਾਰਾ ਤੁਹਾਨੂੰ ਕੱਪੜਾ ਮਿਲ ਜੂਗਾ। ਬਾਕੀ ਅੱਗੇ ਵੀ ਹੋਰ ਬਹੁਤ ਸਾਰੀਆਂ ਦੁਕਾਨਾਂ ਨੇ, ਆਪਾਂ ਤੁਹਾਨੂੰ ਦਿਖਾਵਾਂਗੇ ਸਾਰੀਆਂ ਦੁਕਾਨਾਂ। ਅਤੇ ਬਾਕੀ ਤੁਸੀਂ ਕਲੈਕਸ਼ਨ ਦੇਖ ਸਕਦੇ ਹੋ ਨਾ।
ਅਤੇ ਕੱਪੜਾ ਕਿਵੇਂ ਦਾ ਕਿਵੇਂ, ਤੁਸੀਂ ਜਾ ਕੇ ਵਿਜ਼ਿਟ ਕਰਕੇ ਦੇਖ ਸਕਦੇ ਹੋ ਨਾ। ਜਿਵੇਂ ਆਹ ਕੋਟ ਪਏ ਨੇ ਹੈ ਨਾ, ਲਓ ਵੀ ਆਹ ਦੇਖ ਸਕਦੇ ਹੋ ਸਾਰੀ ਮਾਰਕੀਟ ਤੁਸੀਂ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੋ, ਜੇ ਕੋਈ ਸ਼ਹਿਰ ਤੋਂ, ਪਿੰਡ ਤੋਂ ਜਾਂ ਕੋਈ ਬਾਹਰੋਂ ਜਾਂ ਕੋਈ ਪੰਜਾਬ ਤੋਂ ਬਾਹਰੋਂ ਵੀ ਆਪਣੀ ਵੀਡੀਓ ਦੇਖਦਾ ਨਾ, ਕਮੈਂਟ ਜ਼ਰੂਰ। ਬਾਕੀ ਤੁਸੀਂ ਕਿਹੜੀ ਮਾਰਕੀਟ ਜ਼ਿਆਦਾ ਵੀਡੀਓ ਦੇਖਣਾ ਪਸੰਦ ਕਰਦੇ ਹੋ ਨਾ, ਇਹ ਵੀ ਕਮੈਂਟ ਕਰ ਦਿਆ ਕਰੋ, ਆਪਾਂ ਫਿਰ ਉਹ ਮਾਰਕੀਟ ਤੁਹਾਨੂੰ ਵਧੀਆ ਤਰੀਕੇ ਨਾਲ ਦਿਖਾ ਦਿਆ ਕਰਾਂਗੇ। ਵੈਸੇ ਤੁਸੀਂ ਸਾਰੀਆਂ ਆਪਣੀ ਵੀਡੀਓ ਬਹੁਤ ਸੋਹਣੀਆਂ ਦੇਖਦੇ ਹੋ, ਪਰ ਫਿਰ ਵੀ ਅਗਰ ਤੁਹਾਡੀ ਕੋਈ ਚੁਆਇਸ ਹੈ, ਤੁਹਾਡੇ ਸ਼ਹਿਰ ਦੀ ਮਾਰਕੀਟ ਤੁਸੀਂ ਚਾਹੁੰਦੇ ਹੋ ਵੀ ਅਸੀਂ ਇਹ ਮਾਰਕੀਟ ਦੇਖਣੀ ਆ, ਆਪਾਂ ਤੁਹਾਨੂੰ ਉਹ ਵੀ ਮਾਰਕੀਟ ਦਿਖਾ ਦਾਂਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਬਾਕੀ ਆਹ ਦੇਖੋ ਅੱਗੇ ਨਾ, ਅਤੇ ਕਈ ਵਾਰ ਤਾਂ ਵੀਡੀਓ ਬਣਾਉਣੀ ਵੀ ਔਖੀ ਹੋ ਜਾਂਦੀ ਕਿਉਂਕਿ ਆਡੀਅੰਸ ਬਹੁਤ ਜ਼ਿਆਦਾ ਹੁੰਦੀ ਹੈ ਨਾ, ਇਕੱਠ ਬਹੁਤ ਹੁੰਦਾ। ਬਾਕੀ ਆਹ ਦੇਖੋ ਅੱਗੇ ਸਾਰੀ ਕਲੈਕਸ਼ਨ ਤੁਹਾਨੂੰ ਦਿਖਾਉਂਦੇ, ਐਵੇਂ ਤੁਹਾਨੂੰ ਬੈਗ ਮਿਲ ਜਾਣਗੇ ਹੈ ਨਾ। ਬਾਕੀ ਜਰਾਬਾਂ, ਹੋਰ ਵੀ ਬਹੁਤ ਸਾਰਾ ਸਮਾਨ ਜਿਹੜਾ ਤੁਸੀਂ ਕੱਪੜੇ ਦਾ ਕੋਈ ਵੀ ਤੁਸੀਂ ਸਮਾਨ ਲੈਣਾ ਤੁਸੀਂ ਲੈ ਸਕਦੇ ਹੋ, ਤੁਹਾਨੂੰ ਹਰ ਤਰ੍ਹਾਂ ਦਾ ਇੱਥੋਂ ਕੱਪੜਾ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਅਤੇ ਚੱਲਦੇ ਹਾਂ ਅੱਗੇ। ਅੱਗੇ ਬਹੁਤ ਵੱਡੀ ਜਿਹੜੀ ਮਾਰਕੀਟ ਹੈ ਇਹ, ਅਤੇ ਅੱਗੇ ਰੋਡ ਦੇ ਉੱਪਰ ਵੀ ਲੱਗੀ ਹੋਈ ਨੇ ਦੁਕਾਨਾਂ ਨਾ। ਅਤੇ ਜਿਵੇਂ ਆਹ ਦੇਖੋ ਹੈ ਨਾ, ਆਹ ਪਈਆਂ ਨੇ ਕੋਟੀਆਂ ਪਈਆਂ ਲੇਡੀਜ਼, ਅਤੇ ਬਾਕੀ ਲੇਡੀ ਸਟੱਫ ਤੁਹਾਨੂੰ ਬਹੁਤ ਮਿਲ ਜੂ। ਬਾਕੀ ਜਿਵੇਂ ਆਹ ਕੋਟੀ ਦੇਖੋ ਕਿੰਨੀ ਪਈ ਆ ਹੈ ਨਾ, ਉਹੀ 200, 250, ਜਿਵੇਂ ਉਹ ਜੈਕਟ 400 ਰੁਪਈਆ ਨਾ ਹੋਲਸੇਲ ਦੇ ਵਿੱਚ। ਲਓ ਵੀ ਆਹ 400 ਰੁਪਏ ਤੁਹਾਨੂੰ ਆਹ ਜੈਕਟ ਮਿਲ ਜੂਗੀ ਨਾ। ਅਤੇ ਜੈਕਟਾਂ ਦੇਖੋ ਕਿੰਨੀਆਂ ਸੋਹਣੀਆਂ ਨੇ, ਅਤੇ ਬਾਕੀ ਲਿਖਿਆ ਵੀ ਹੋਇਆ ਰੇਟ ਪ੍ਰੋਪਰ 400 ਹੈ ਨਾ। ਲਓ ਵੀ ਐਵੇਂ ਦੀ 400 ਰੁਪਏ ਤੁਹਾਨੂੰ ਜੈਕਟ ਮਿਲ ਜੂਗੀ ਹੈ ਨਾ। ਅਤੇ ਆਹ ਦੇਖੋ 195 ਰੁਪਈਏ ਪ੍ਰਾਈਜ਼ ਹੈ ਨਾ, ਬੱਚਿਆਂ ਵਾਲੇ ਕੱਪੜੇ ਆ ਗਏ। ਅਤੇ ਹੋਰ ਚੱਲਦੇ ਹਾਂ ਅੱਗੇ, ਹੋਰ ਦਿਖਾਉਂਦੇ ਹਾਂ ਤੁਹਾਨੂੰ। ਬਾਕੀ ਅੱਗੇ ਉਹ ਬੈਗ ਆ ਗਏ ਲੈਦਰ ਦੇ ਹੈ ਨਾ। ਲਓ ਵੀ ਆਹ ਜਿਵੇਂ 250 ਰੁਪਏ ਆ ਗਏ ਹੈ ਨਾ ਬੱਚਿਆਂ ਦੇ ਕੱਪੜੇ, ਜਿਵੇਂ ਆਹ ਦੇਖ ਸਕਦੇ ਹੋ 250 ਰੁਪਏ ਨੇ ਸਿਰਫ। ਅਤੇ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ ਸਾਰੀ ਕਲੈਕਸ਼ਨ ਆਪਾਂ। ਬਾਕੀ ਆਹ ਕੋਟ ਪੈਂਟ ਹੈ ਨਾ, ਲਹਿੰਗੇ, ਐਵੇਂ ਦੀ ਸਾਰੀ ਤੁਹਾਨੂੰ ਜਿਹੜੀ ਕਲੈਕਸ਼ਨ ਆ ਉਹ ਦੇਖਣ ਨੂੰ ਮਿਲ ਜੂਗੀ। ਜਿਵੇਂ ਤੁਸੀਂ ਆਹ ਦੇਖੋ ਕਿੰਨੀ ਸੋਹਣੀ ਕਲੈਕਸ਼ਨ ਪਈ ਆ ਨਾ। ਲਓ ਵੀ ਆਹ ਦੇਖ ਸਕਦੇ ਹੋ ਨਾ। ਬਾਕੀ ਆਹ ਦੇਖੋ ਇੱਧਰ, ਲਓ ਵੀ ਅਤੇ ਅੱਗੇ ਉਹ ਦੇਖੋ ਨਾ ਐਵੇਂ ਤੁਹਾਨੂੰ ਮੋਬਾਇਲਾਂ ਦਾ ਸਮਾਨ, ਬਾਕੀ ਕੋਟੀਆਂ, ਐਵੇਂ ਬਹੁਤ ਸਾਰੀ ਤੁਹਾਨੂੰ ਜਿਹੜੀ ਸਮਾਨ ਉਹ ਮਿਲ ਜੂਗਾ ਦੇਖਣ ਨੂੰ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਅਤੇ ਬਾਕੀ ਅੱਗੇ ਇਕੱਠ ਦੇਖੋ ਕਿੰਨਾ। ਬਾਕੀ ਆਹ ਜਰਾਬਾਂ ਹੋ ਗਈਆਂ, ਅਤੇ ਇੱਧਰ ਜਿਵੇਂ ਹੈ ਨਾ ਬੱਚਿਆਂ ਦੇ ਕੱਪੜੇ ਪਏ ਨੇ, ਗਰਮ ਕੱਪੜੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਆਹ ਗਰਮ ਕੱਪੜੇ ਪਏ ਨੇ ਹੈ ਨਾ। ਲਓ ਵੀ ਬੱਚਿਆਂ ਵਾਲੇ ਆ ਗਏ ਇਹ, ਅਤੇ ਪੂਰਾ ਸੈੱਟ ਹੁੰਦਾ ਇਹ। ਲਓ ਵੀ ਪੂਰਾ ਸੈੱਟ ਤੁਸੀਂ ਦੇਖ ਸਕਦੇ ਹੋ। ਬਾਕੀ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਹੋਰ ਦਿਖਾਉਂਦੇ ਹਾਂ। ਅਤੇ ਆਹ ਦੇਖੋ ਨਾ ਅੱਗੇ ਜਰਾਬਾਂ ਆ ਗਈਆਂ, ਜਿਵੇਂ ਦੇਖ ਸਕਦੇ ਹੋ। ਲਓ ਵੀ ਜਰਾਬਾਂ, ਅਤੇ ਆਹ ਆ ਗਈਆਂ ਕੋਟੀਆਂ। ਲਓ ਜੀ ਆਹ ਕੋਟੀਆਂ ਆ ਗਈਆਂ। ਅਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ ਆਪਾਂ ਕਲੈਕਸ਼ਨ। ਅਤੇ ਜਿਵੇਂ 250 ਰੁਪਏ ਆ, ਲਓ ਵੀ 250 ਰੁਪਏ ਤੁਹਾਨੂੰ ਉਹ ਕੋਟੀ ਮਿਲ ਜੂਗੀ, ਜਿਵੇਂ ਤੁਸੀਂ ਦੇਖ ਸਕਦੇ ਹੋ। ਐਵੇਂ ਦੀ ਕੋਟੀ ਸਾਰੀ 250 ਰੁਪਏ ਦੀ ਮਿਲ ਜੂਗੀ। ਬਾਕੀ ਅੱਗੇ ਦੇਖੋ ਹੋਰ ਸਾਰੀ ਕਲੈਕਸ਼ਨ ਹੈ ਨਾ। ਅਤੇ ਤੁਸੀਂ ਇਕੱਠ ਤੋਂ ਅੰਦਾਜ਼ਾ ਲਾ ਲਓ ਵੀ ਕਿੰਨਾ ਇੱਥੋਂ ਕੱਪੜਾ ਨਿਕਲਦਾ ਹੋਊਗਾ ਸ਼ਹਿਰ ਲੁਧਿਆਣੇ ਦੇ ਵਿੱਚੋਂ ਹੈ ਨਾ। ਅਤੇ ਬਹੁਤ ਇਕੱਠ ਹੁੰਦਾ, ਤੁਸੀਂ ਕਿਸੇ ਵੀ ਟਾਈਮ ਜਾ ਕੇ ਚੈੱਕ ਕਰ ਲਿਓ, ਬਹੁਤ ਘੱਟ ਇਹ ਮਾਰਕੀਟ ਤੁਹਾਨੂੰ ਮਿਲੂਗਾ। ਘੰਟਾ ਘਰ ਦੀ ਇਹਨੂੰ ਮਾਰਕੀਟ ਆਪਾਂ ਚੌੜਾ ਬਾਜ਼ਾਰ ਕਹਿੰਦੇ ਹਾਂ ਵੈਸੇ ਇਹਨੂੰ। ਵੈਸੇ ਘੰਟਾ ਘਰ ਤੁਸੀਂ ਆਸਾਨੀ ਨਾਲ ਪਹੁੰਚ ਜਾਓਗੇ। ਤੁਸੀਂ ਆਟੋ ਵਾਲੇ ਨੂੰ ਕਹਿ ਦਿਓ ਵੀ ਅਸੀਂ ਘੰਟਾ ਘਰ ਜਾਣਾ, ਤਾਂ ਬੱਸ ਸਟੈਂਡ ਤੋਂ ਸਿੱਧਾ ਤੁਹਾਨੂੰ ਘੰਟਾ ਘਰ ਲੈ ਜਾਊਗਾ। ਤਾਂ ਉੱਥੇ ਹੀ ਇਹ ਮਾਰਕੀਟ ਆ ਸਾਰੀ।
ਉੱਥੋਂ ਤੁਸੀਂ ਆਰਾਮ ਨਾਲ ਇਹ ਮਾਰਕੀਟ ਜਾ ਕੇ ਸ਼ੋਪਿੰਗ ਕਰਕੇ ਵਾਪਸ ਫੇਰ ਵੀ ਤੁਸੀਂ ਆਟੋ ਦੇ ਵਿੱਚ, ਤੁਹਾਨੂੰ ਆਟੋ ਵਾਧੂ ਮਿਲ ਜਾਣਗੇ ਲੁਧਿਆਣੇ ਵਿੱਚ, ਹੈ ਨਾ। ਲਓ ਵੀ ਆਹ ਦੇਖੋ ਜਿਵੇਂ ਹੈ ਨਾ ਐਵੇਂ ਦੇ ਬਹੁਤ ਸਾਰੇ ਜਿਹੜੇ ਕੱਪੜੇ, ਕੋਟੀਆਂ ਅਤੇ ਸਿਆਲਾਂ ਦਾ ਸਟੱਫ ਕਾਫੀ ਆ। ਜਿਵੇਂ ਤੁਸੀਂ ਸਿਆਲਾਂ ਦਾ ਕੱਪੜਾ ਦੇ, ਸਿਆਲਾਂ ਦਾ ਕੱਪੜਾ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂ, ਜਿਵੇਂ ਆਹ ਪਏ ਨੇ ਨਾ ਅੱਗੇ। ਅਤੇ ਅੱਗੇ ਚੱਲਦੇ ਹਾਂ, ਅੱਗੇ ਹੋਰ ਦਿਖਾਉਂਦੇ ਹਾਂ। ਅਤੇ ਜਿਵੇਂ ਦੱਸਿਆ ਵੀਡੀਓ ਬਣਾਉਣੀ ਔਖੀ ਹੋ ਜਾਂਦੀ ਕਿਉਂਕਿ ਇਕੱਠ ਬਹੁਤ ਜ਼ਿਆਦਾ ਹੁੰਦਾ। ਬਾਕੀ ਤੁਸੀਂ ਕਮੈਂਟ ਕਰ ਦਿਓ ਵੀ ਤੁਸੀਂ ਕਿਹੜੀ ਮਾਰਕੀਟ ਦੇਖਣੀ ਆ, ਉਹ ਮਾਰਕੀਟ ਆਪਾਂ ਤੁਹਾਨੂੰ ਵਧੀਆ ਤਰੀਕੇ ਨਾਲ ਫਿਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਲਓ ਵੀ ਅਤੇ ਬਹੁਤ ਤੁਸੀਂ ਕਮੈਂਟ ਕਰ ਦਿਓ ਵੀ ਤੁਸੀਂ ਰੇਟ ਪ੍ਰੋਪਰ ਨਹੀਂ, ਰੇਟ ਸੇਮ ਹੀ ਹੁੰਦੇ ਨੇ ਨਾ, ਕਿਉਂਕਿ ਜਿੰਨਾ ਰੇਟ ਮੈਂ ਸਟਾਰਟਿੰਗ ਤੁਹਾਨੂੰ ਦੱਸਦਾ ਉਹੀ ਰੇਟ ਹੁੰਦਾ, ਥੋੜ੍ਹਾ ਬਹੁਤਾ ਇੱਧਰ ਉੱਧਰ ਹੋ ਜਾਂਦਾ 50-100 ਰੁਪਈਏ, ਬਾਕੀ ਜ਼ਿਆਦਾ ਨਹੀਂ ਹੁੰਦਾ ਹੈਗਾ, ਕਿਉਂਕਿ ਰੇਟ ਜ਼ਿਆਦਾਤਰ ਸੇਮ ਹੀ ਹੁੰਦਾ। ਲਓ ਵੀ ਕਿਉਂਕਿ ਕੱਪੜਾ ਮਾਰਕੀਟ ਬਹੁਤ ਵੱਡੀ ਮਾਰਕੀਟ ਹੈ ਸ਼ਹਿਰ ਲੁਧਿਆਣੇ ਦੀ ਆ। ਬੱਚਿਆਂ ਦੇ ਕੱਪੜੇ ਆ ਗਏ ਜਿਵੇਂ ਹੈ ਨਾ। ਲਓ ਵੀ ਆਹ ਦੇਖੋ ਸਾਰੇ, ਅਤੇ ਦੇਖੋ ਕਿੰਨੇ ਸੋਹਣੇ ਨੇ ਸਾਰੇ ਹੈ ਨਾ, ਕਲੈਕਸ਼ਨ ਦੇਖੋ ਕਿੰਨੀ ਸੋਹਣੀ ਆ। ਲਓ ਵੀ ਆਹ ਦੇਖੋ ਸਾਰੀ ਕਲੈਕਸ਼ਨ ਤੁਸੀਂ। ਅਤੇ ਬਾਕੀ ਹੋਰ ਦਿਖਾਉਂਦੇ ਤੁਹਾਨੂੰ ਅੱਗੇ ਹੈ ਨਾ। ਬਾਕੀ ਵੀਡੀਓ ਚੰਗੀ ਲੱਗੀ ਹੈ ਲਾਈਕ ਜ਼ਰੂਰ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਠੀਕ ਹੈ ਜੀ। ਜਿਵੇਂ ਆਹ ਦੇਖੋ ਲਓ ਵੀ ਆਹ ਬੱਚਿਆਂ ਦੇ ਕੱਪੜੇ, ਗਰਮ ਕੱਪੜੇ ਆ ਗਏ ਹੈ ਨਾ। ਅਤੇ ਆਹ ਅੱਗੇ ਸਟੋਲ ਆ ਗਏ, ਸੋਲ ਹੈ ਨਾ। ਲਓ ਵੀ 150 ਰੁਪਏ ਦਾ ਤੁਹਾਨੂੰ ਮਿਲ ਜੂ ਸੋਲ ਐਵੇਂ ਦਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਬਾਕੀ ਜੇ ਵੀਡੀਓ ਚੰਗੀ ਲੱਗੀ ਆ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਅਤੇ ਆਹ ਦੇਖੋ ਨਾ ਇਹ ਰੋਡ ਦੇ ਉੱਪਰ ਆ ਗਈਆਂ ਦੁਕਾਨਾਂ, ਅਤੇ ਜੋ ਅੱਗੇ ਮਾਰਕੀਟ ਦੇ ਅੱਗੇ ਤਾਂ ਉਹ ਦੁਕਾਨਾਂ ਆ ਗਈਆਂ। ਬਾਕੀ ਜੇ ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।
ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।